ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਅੱਜ ਦੇ ਬਲੌਗ 'ਚ ਸਵਾਗਤ। ਲੋ ਜੀ, ਸਵੇਰ ਦੀ ਸੈਰ ਕਰਦੇ ਆਂ, ਚੱਲੇ ਆਂ ਜੀ ਖੇਤ ਵੱਲ ਨੂੰ। ਤੇ ਇੱਧਰ ਸਾਰਾ ਕਣਕ ਹੀ ਕਣਕ ਆਲੇ ਦੁਆਲੇ, ਤੇ ਇੱਧਰ ਗੰਨੇ ਨੂੰ ਵੀ ਲੱਗਿਆ ਵਾ ਜੀ ਵਾਢਾ। ਇਹ ਉੱਥੇ ਜੀ ਘਲਾੜੀ, ਉਹ ਦੇਖੋ ਸਾਹਮਣੇ। ਤੇ ਗੁੜ ਕੱਢਦੇ ਜੀ, ਦੋ ਤਿੰਨ ਪੱਤਾਂ ਕੱਢਤੀਆਂ ਤੇ ਬਾਕੀ ਡੰਗਰਾਂ ਵਾਲੇ ਵੀ ਵੱਢੀ ਜਾਂਦੇ ਗੰਨਾ। ਇਹ ਚਾਚੇ ਜੀ ਹੋਣ ਦਾ ਜੀ ਗੰਨਾ ਇਹ। ਤੇ ਇੱਧਰ ਬਰਸੀਨ ਵੀ ਐਨ ਮਾਰਦਾ ਛਾਲਾਂ, ਤੇ ਧੁੰਦ ਵੀ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਹੀ ਪੈਂਦੀ ਜੀ ਹੁਣ। ਅੱਜ ਤਾਂ ਘੱਟ ਹੈ ਥੋੜ੍ਹੀ ਜਿਹੀ, ਕੱਲ੍ਹ ਜ਼ਿਆਦਾ ਤੀ, ਪਰਸੋਂ ਵੀ ਜ਼ਿਆਦਾ ਤੀ। ਤੇ ਬਾਕੀ ਇੱਧਰ ਪਾਣੀ ਦਾ ਵੀ ਕੰਮ ਚੱਲਦਾ ਨਾਲ ਦੀ ਨਾਲ। ਆਪਣਾ ਤਿੰਨ ਕਿੱਲਿਆਂ ਦਾ ਕੰਮ ਨਿਬੜ ਗਿਆ ਜੀ, ਖਾਦ ਦਾ ਵੀ ਪੂਰਾ ਕਰਤਾ, ਪਾਣੀ ਵੀ ਲਾ ਤਾ ਆਪਾਂ ਦੂਜਾ ਉਹਨੂੰ। ਤੇ ਬਾਕੀ ਹੁਣ ਤਿੰਨ ਸਾਢੇ ਤਿੰਨ ਕਿੱਲੇ ਰਹਿ ਗਏ ਜੀ ਹੋਰ ਪਾਣੀ ਵਾਲੇ, ਤੇ ਬਾਕੀ ਪਹਿਲਾ ਯੂਰੀਆ ਤਕਰੀਬਨ ਸਾਰਾ ਪੂਰਾ ਹੀ ਹੈ। ਤੇ ਬਾਕੀ ਦਿਖਾਉਂਦੇ ਜੀ ਉਹ ਉਹ ਅੱਗੇ ਜਾ ਕੇ ਆਪਣੀ ਜਿਹੜੀ ਸੱਤ ਸੌ ਪੱਚੀ ਵੈਰਾਈਟੀ ਬੀਜੀ ਵੀ ਸਭ ਤੋਂ ਲੇਟ ਵਾਲੀ ਕਣਕ, ਉਹਨੂੰ ਹਜੇ ਯੂਰੀਆ ਸਿੱਟਣਾ, ਉਹਨੂੰ ਪਹਿਲਾਂ ਵੀ ਨਹੀਂ ਲਾਇਆ ਹਜੇ। ਤੇ ਬਾਕੀ ਦਿਖਾਉਂਦੇ ਤੁਹਾਨੂੰ ਸਪਰੇਅ ਦਾ ਵੀ ਅਸਰ, ਨਾਲੇ ਜਿਹੜੀ ਸਪਰੇਅ ਕੀਤੀ ਵੀ ਅੱਜ ਹੋ ਗਏ ਜੀ ਪੰਜ ਛੇ ਦਿਨ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਐ ਵੀ ਕਿੱਦਾਂ ਦਾ ਅਸਰ ਹੈ ਕੀਤਾ ਵਾ। ਤੇ ਇੱਧਰ ਗੋਲਡੀ ਨੇ ਵੀ ਬੀਜਤੀ ਜੀ ਚਾਰਾ, ਬੀਜਤਾ ਡੰਗਰਾਂ ਨੂੰ ਇਹਦੇ ਵਿੱਚ, ਕਿਉਂਕਿ ਇਹਨੇ ਰੱਖੀ ਇੱਕ ਗਾਈ ਹੈ, ਤਾਂ ਕਰਕੇ ਦੋ ਕੁ ਕਿਆਰੇ ਬੀਜ ਦੇਣੇ ਨੇ, ਚ ਵੱਟ ਜਾਂ ਪਾਣੀ ਹੋਣੀ ਫਿਰ ਜਵੀ ਬੀਜੀ ਚ। ਤੇ ਬਾਕੀ ਉੱਧਰ ਉਹ ਪਰਲੀ ਸਾਈਡ ਕਣਕ ਉਹਦੀ ਜੰਮਿਆ ਜੀ। ਤੇ ਆਹ ਤਿੰਨ ਕਿਆਰਿਆਂ 'ਚ ਬੀਜਿਆ ਵਾ ਰਾਇਆ, ਤੇ ਦੋ ਕਿਆਰਿਆਂ 'ਚ ਬੀਜੀ ਮਸਰੀ। ਤੇ ਇੱਧਰ ਚੱਲਦਾ ਜੀ ਪਾਣੀ ਦਾ ਕੰਮ। ਬੂਟਿਆਂ ਨੂੰ ਇਹਨਾਂ ਨੂੰ ਹੋ ਗਏ ਜੀ ਸੱਤਵਾਂ ਸਾਲ ਲੱਗਿਆ ਬੂਟਿਆਂ ਨੂੰ ਇਹਨਾਂ ਨੂੰ। ਬੂਟਾ ਇੰਨਾ ਤੁਰਿਆ ਨਹੀਂ ਹੈਗਾ, ਦੇਖਭਾਲ ਘੱਟ ਹੋਈ ਬੂਟਿਆਂ ਦੀ। ਤੇ ਬਾਕੀ ਜਿਹੜੀ ਪਾਈਪ ਲਾਈਨ ਪੱਟੀ ਦੀ ਗੋਰੀ 'ਚ, ਉਹਦੇ ਕਰਕੇ ਹੁਣ ਗੋਰੀ 'ਚ ਐਨ ਭੁੱਬਲੇ ਭੁੱਬਲ ਹੁੰਦੀ ਦੁਪਹਿਰ ਨੂੰ, ਜਾਂ ਸਵੇਰ ਨੂੰ ਫੇਰ ਠੀਕ ਰਹਿੰਦੀ, ਕਿਉਂਕਿ ਤੇਲ ਪਈ ਹੁੰਦੀ, ਗਿੱਲੀ ਹੋ ਜਾਂਦੀ ਮਿੱਟੀ, ਉਹਦੇ ਕਰਕੇ ਇੰਨੀ ਭੁੱਬਲ ਜਿਹੀ ਨਹੀਂ ਉੱਠਦੀ ਹੈਗੀ। ਬਾਕੀ ਉੱਦਾਂ ਸਫਾਈ ਜਿਹੀ ਹੋ ਗਈ ਗੋਰੀ ਦੀ, ਪਹਿਲਾਂ ਨਹੀਂ ਉੱਥੇ ਨੂੰ ਬਹੁਤ ਇੱਧਰ ਨੂੰ ਸਾਡੀ ਆ ਨਾਲ ਗੋਰੀ ਦੇ ਇੱਧਰਲੀ ਸਾਈਡ ਨੀਵੀਂ ਬਹੁਤ ਤੀ। ਤੇ ਆਹ ਹੈ ਜੀ ਗੋਲਡੀ ਵਾਲੀ ਉਹ ਕਣਕ ਜਿਹੜੀ ਤੇਤੀ ਛਿਆਸੀ ਸ਼੍ਰੀ ਰਾਮ ਵਾਲਾ ਬੀਜ, ਦੇਖ ਲਓ ਜੀ, ਇੱਕ ਦਿਨ ਦੀ ਬਿਜਾਈ ਹੈ। ਉੱਧਰ ਤੁਹਾਨੂੰ ਦਿਖਾਉਂਦੇ ਨਾਲੇ ਆਪਣੀ ਅੱਠ ਸੌ ਬਹੱਤਰ। ਆਪਾਂ ਨੇ ਪਾਣੀ ਵੀ ਲਾ ਤਾ ਇਹਨਾਂ, ਹਜੇ ਪਾਣੀ ਵੀ ਨਹੀਂ ਲਾਇਆ, ਨਾ ਖਾਦ ਪਾਈ।
ਆ ਗਏ ਜੀ ਆਪਣੇ ਖੇਤ ਤੇ ਆ ਰਹਿ ਗਿਆ ਬਸ ਹੁਣ ਪਾਣੀ ਲੱਗਣ ਨੂੰ। ਇਹਨੂੰ ਦੂਜਾ ਰੇਹ ਸਿੱਟਤਾ ਸੀ ਤੇ ਪਹਿਲੇ ਰੇਹ ਨਾਲ ਇਹਨੂੰ ਸਲਫਰ ਪਾਇਆ ਤਾ, ਦੂਜੀ ਦੂਜਾ ਛਿੱਟਾ ਸੀ ਐਦੀ ਮਾਰਿਆ ਇਹਨੂੰ ਯੂਰੀਏ ਦਾ। ਜਿਹੜਾ ਇੱਕ ਰਹਿ ਗਿਆ ਤਾਂ ਕਿਆਰਾ ਉਹ ਕੱਲ੍ਹ ਸਿੱਟਤਾ ਤਾ ਇਹਨੂੰ। ਆਹ ਇੱਕ ਸਾਈਡ ਵਾਲਾ ਕਿਆਰਾ ਰਹਿੰਦਾ ਤਾ, ਇਹਨੂੰ ਕੱਲ੍ਹ ਪਾ ਦਿੱਤਾ ਤਾ ਜੀ। ਤੇ ਬਾਕੀ ਬੂਟੇ ਬਹੁਤ ਵਧੀਆ ਚੱਲੇ ਵੀ ਜੀ ਇਹ ਪਲਾਟ ਦੇ, ਕਣਕ ਵੀ ਤਕਰੀਬਨ ਵਧੀਆ ਐਨ ਖੜੀ। ਬਾਕੀ ਤੁਹਾਨੂੰ ਦਿਖਾਉਂਦੇ ਆ ਘਾਹ ਵਾਲਾ ਜਿਹੜੀ ਇਹ ਸਪਰੇਅ ਕੀਤੀ ਵੀ, ਉਹ ਦੇਖੋ ਜੀ ਰਾਏ ਦਾ ਝਾੜ ਖੜਾ ਸਾਹਮਣੇ ਬੂਟਿਆਂ 'ਚ ਤੁਹਾਨੂੰ ਦਿਖਦਾ ਹੋਣਾ, ਦੇਖੋ ਕਿੱਦਾਂ ਐਨ ਪੀਲਾ ਹੋਇਆ ਪਿਆ। ਤੇ ਬਾਕੀ ਘਾਹ ਵੀ ਕਰਤਾ ਵਾ ਐਨ, ਆਹ ਜਿਹੜੀ ਬੇਲ ਬੂਟੀ ਜੀ ਹੁੰਦੀ ਬਾ, ਇਹਨੂੰ ਜਦ ਪਾਣੀ ਜਿਹਾ ਲੱਗ ਜਾਣਾ ਫਿਰ ਹੋਰ ਜਿਹੜਾ ਮਾੜਾ ਮੋਟਾ ਘਾਹ ਰਹਿ ਗਿਆ ਉਹ ਵੀ ਮਰ ਜਾਣਾ ਨਾਲ ਹੀ। ਤੇ ਆਹ ਆ ਗਈ ਜੀ ਆਪਣੀ ਸੱਤ ਸੌ ਪੱਚੀ ਕਣਕ, ਜੰਮ ਇਹਦਾ ਵੀ ਵਧੀਆ ਐਨ ਠੀਕ ਹੈ ਜੀ ਜੰਮ। ਬਾਕੀ ਦੇਖਦੇ ਆ ਇਹਨੂੰ ਵੀ ਇੱਕ ਅੱਧੇ ਦਿਨ ਤੱਕ ਖਾਦ ਸਿੱਟੀਏ, ਯੂਰੀਏ ਦਾ ਮਾਰੀਏ ਛਿੱਟਾ ਇਹਨੂੰ, ਕਿਉਂਕਿ ਲੇਟ ਹੈ ਜੀ ਇਹ ਕਣਕ ਬਿਜਾਈ ਨੂੰ, ਤਾਂ ਕਰਕੇ। ਤੇ ਬਾਕੀ ਗੁੱਲੀ ਡੰਡਾ ਤਾਂ ਇਹਦੇ ਵਿੱਚ ਹੈ ਨਹੀਂ, ਟੂ ਫੋਰਟੀ ਵੱਜ ਜਾਣੀ। ਤੇ ਹਜਾ ਪਾਣੀ ਨੂੰ ਵੀ ਲੱਗ ਜਾਣੇ ਘੱਟੋ ਘੱਟ ਵੀਹ ਪੱਚੀ ਦਿਨ ਇਹਨੂੰ, ਕਿਉਂਕਿ ਹੁਣ ਠੰਡਾ ਲੱਗ ਪਿਆ ਪੈਣ, ਹੁਣ ਉੱਦਾਂ ਨਹੀਂ ਧਰਤੀ ਸੁੱਕਣੀ ਹੈਗੀ। ਤੇ ਬਾਕੀ ਜੰਮ ਵਧੀਆ ਐਨ ਠੀਕ ਹੈ ਜੀ, ਲੱਗ ਪਿਆ ਹਰਿਆਈ ਜੀ ਮਨ ਖੇਤ। ਤੇ ਜੈਕੀ ਇੱਧਰ ਆ ਜਾ। ਤੇ ਜੈਕੀ ਨੂੰ ਆਇਆ ਵੀ ਸਵੇਰੇ ਸਵੇਰੇ ਨਾਲ ਹੀ ਲੈ ਆਂਦੇ ਇਹਨੂੰ, ਦੁੱਧ ਦੱਧ ਪਿਲਾ ਕੇ ਤੇ ਖੇਤਾਂ ਵੱਲ ਘੁੰਮ ਘੰਮ ਲੈਂਦਾ ਜੀ, ਨਾਲੇ ਹਾਜ਼ਮ ਹੋ ਜਾਂਦਾ ਇਹਨੂੰ। ਆਹ ਦੇਖੋ ਜੀ, ਆਹ ਕਣਕ 'ਚ ਤਾਂ ਘਾਹ ਪੂਰਾ ਬਹੁਤ ਘਾਹ ਤਾ ਇਹਦੇ ਵਿੱਚ, ਹੁਣ ਕਣਕ ਐਨ ਲੱਗ ਪਈ ਦਿਖਣ ਜਦ ਤੇ ਸਪਰੇਅ ਹੋਈ। ਬਾਕੀ ਚੱਲਦੇ ਆ ਉੱਧਰਲੀ ਸਾਈਡ ਨੂੰ ਤੇ ਦਿਖਾਉਂਦੇ ਉੱਧਰ ਤੁਹਾਨੂੰ ਅੱਠ ਸੌ ਬਹੱਤਰ ਬੀਜ ਆਪਣਾ। ਉਹ ਜੀ ਜੈਕੀ ਦਾ ਲੱਗ ਗਿਆ ਦਾ ਝਟਕਾ, ਇੱਧਰ ਤਾਰ ਨਾਲ ਸਿੱਧਾ ਹੀ ਜਾਂਦਾ, ਇਹਦੀ ਆਦਤ ਹੈ ਜਾਂਦਾ ਹੀ ਸਿੱਧਾ ਅੰਦਰ ਨੂੰ ਵੜਦਾ ਹੈ ਫਾਰਮ ਦੇ। ਤੇ ਮੈਨੂੰ ਵੀ ਚੇਤਾ ਨਹੀਂ ਰਿਹਾ ਤੇ ਮੈਂ ਪਿੱਛੇ ਤਾਂ ਇਹ ਮੇਰੇ ਤੇ ਪਹਿਲਾਂ ਆ ਗਿਆ, ਆ ਕੇ ਸਿੱਧਾ ਹੀ ਜਿੱਦਾਂ ਹੀ ਲੱਗਿਆ ਵੜਨ ਨੂੰ ਝਟਕਾ ਵੱਜਿਆ, ਹੁਣ ਆ ਕੇ ਆ ਖੜਾ। ਤੇ ਹੁਣ ਮਸ਼ੀਨ ਬੰਦ ਕੀਤੀ ਅੰਦਰ ਤੇ। ਤੇ ਬਾਕੀ ਤੁਹਾਨੂੰ ਦਿਖਾਉਂਦੇ ਜੀ ਆਪਣੀ ਜਿਹੜੀ ਜੜੀ ਜੀ ਤੀ ਹੋਈ ਵੀ ਖੇਤ 'ਚ। ਆਹ ਦੇਖੋ ਜੀ ਗੁੱਲੀ ਡੰਡੇ ਦਾ ਕਿਆ ਹਾਲ ਕੀਤਾ ਵਾ, ਐਨ ਗੁੱਲੀ ਡੰਡਾ ਖਤਮ ਕਰਤਾ ਸਪਰੇਅ ਨੇ। ਤੇ ਦਵਾਈ ਦਾ ਆਪਾਂ ਬਲੌਗ ਬਣਾਇਆ ਵਾ ਇਹ ਇਹ ਆਪਣੀ ਸੱਤ ਕਿੱਲਿਆਂ ਦੀ ਦਵਾਈ ਤੇਤੀ ਸੌ ਦੀ ਆਈ ਤੀ ਜੀ। ਬਾਕੀ ਕਣਕ ਪਰ ਵੀ ਬਹੁਤਾ ਅਸਰ ਨਹੀਂ ਹੈਗਾ ਦਵਾਈ ਦਾ, ਜਿੱਥੇ ਕਿਤੇ ਡਬਲ ਜੀ ਫਾਂਟ ਵੱਜੀ ਆ ਉੱਥੇ ਅਸਰ ਹੈਗਾ, ਮਾੜੀ ਮੋਟੀ ਉਹ ਪੀਲੀ ਹੋਈ ਵੀ, ਜ਼ਿਆਦਾ ਨਹੀਂ ਹੈਗੀ।
ਆ ਜੱਕੀ, ਇੱਕ ਪਿਆਜ਼ਾਂ ਦੇ ਵਿੱਚ ਘੁੰਮਦਾ। ਤੇ ਆ ਆ ਗਈ ਜੀ ਆਪਣੀ ਅੱਠ ਸੌ ਬਹੱਤਰ ਕਣਕ। ਤੇ ਤੁਹਾਨੂੰ ਪਹਿਲਾਂ ਤੇਤੀ ਛਿਆਸੀ ਵੀ ਦਿਖਾਈ ਤੀ ਸ਼੍ਰੀ ਰਾਮ ਵਾਲਿਆਂ ਦੀ, ਹੁਣ ਆਪਣੇ ਆਪੇ ਦੇਖ ਲਓ ਜੀ ਰਿਜ਼ਲਟ। ਦੇਖੋ, ਖੇਤ ਐਨ ਭਰ ਗਿਆ ਵਾ ਪੂਰਾ, ਉਹੋ ਜਿਹਾ ਵਿੱਚ ਧਰਤੀ ਦਿਖਦੀ ਹੈ ਨਾ, ਧਰਤੀ ਲੁਕੋ ਲਈ। ਤੇ ਬਾਕੀ ਜਾੜ ਵੀ ਲੱਗ ਪਈ ਜੀ ਮਾਰਨ ਕਣਕ। ਆਹ ਦੇਖੋ, ਦੋ ਦੋ ਤਿੰਨ ਤਿੰਨ ਡੱਕੇ ਹੋ ਗਏ, ਹੋਣ ਲੱਗ ਪਏ ਹਰੇਕ ਕਣਕ ਦੇ। ਤੇ ਇਹਨੂੰ ਦੇਖਦੇ ਹੁਣ ਧੁੱਪ ਅੱਜ ਚੜ੍ਹਦੀ ਨਹੀਂ, ਮੈਨੂੰ ਲੱਗਦਾ ਮੁਸ਼ਕਲ ਇਹ ਹੈ ਇਹਦੇ ਵਿੱਚ ਯੂਰੀਆ ਸਿੱਟਣ ਦੀ ਸਲਫਰ ਪਾ ਕੇ, ਕਿਉਂਕਿ ਇਹਨੂੰ ਇੱਕ ਛਿੱਟਾ ਯੂਰੀਆ ਦਾ ਲਾ ਤਾ, ਬਸ ਇਹਨੂੰ ਇੱਕ ਹੋਰ ਲਾਣਾ ਹੁਣ ਸਲਫਰ ਨਾਲ। ਉਹਦੇ ਬਾਅਦ ਯੂਰੀਆ ਨਹੀਂ ਇਹਨੂੰ ਕੋਈ ਵੀ ਲਾਣੀ ਹੈਗੀ, ਨਾ ਖਾਦ ਪਾਣੀ ਹੈ। ਆ ਫਿਰ ਪਾਣੀ ਦਾ ਹੀ ਜ਼ੋਰ ਰੱਖਣਾ ਜੀ ਇਹਨੂੰ, ਕਿਉਂਕਿ ਬੂਟਿਆਂ ਵਾਸਤੇ ਵੀ ਪਾਣੀ ਜ਼ਰੂਰੀ ਹੈ ਤੇ ਇਹਨੂੰ ਵੀ ਪਾਣੀ ਜ਼ਰੂਰੀ ਹੈ ਜੀ, ਕਣਕ ਨੂੰ ਵੀ। ਪਾਣੀ ਆਪਾਂ ਹਰੇਕ ਸਾਲੇ ਪੰਜ ਲਾਉਂਦੇ ਹੁੰਦੇ, ਕਿਉਂਕਿ ਆਪਣੀ ਰੇਤਲੀ ਜਿਹੀ ਧਰਤੀ ਆ, ਬਹੁਤੀ ਡਾਕਰ ਵੀ ਨਹੀਂ ਹੈਗੀ, ਤਾਂ ਕਰਕੇ। ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਆਪਣੀ ਹੁਣ ਸਰ੍ਹੋਂ। ਸਰ੍ਹੋਂ ਦੀ ਵੀਡੀਓ ਬਣਾਈ ਨੂੰ ਕਈ ਦਿਨ ਹੋ ਗਏ, ਤੇ ਫੁੱਲ ਵੀ ਤਕਰੀਬਨ ਮਾੜਾ ਮੋਟਾ ਹੀ ਰਹਿ ਗਿਆ, ਸਾਰਾ ਝੜ ਗਿਆ ਵਾ। ਬਾਕੀ ਤੁਹਾਨੂੰ ਦਾਣਾ ਦਿਖਾਉਂਦੇ ਆ, ਫਲੀ 'ਚ ਪਿਆ ਵਾ। ਤੇ ਆਹ ਦੇਖੋ ਜੀ, ਆਪਣੇ ਆਪੇ ਸੋਏ ਜੰਮੇ ਵੇ, ਤੇ ਆਲੂ ਵੀ ਆਪਣੇ ਐਨ ਵਧੀਆ ਖੜੇ। ਤੇ ਆਹ ਆ ਗਈ ਜੀ ਆਪਣੀ ਸਰ੍ਹੋਂ। ਆਹ ਦੇਖੋ ਜੀ ਫਲੀ, ਐਨ ਸਾਰਾ ਫਲੀ ਉਹ ਫਲੀ ਚਮਕਦੀ। ਹਜਾ ਜਿਹੜੀਆਂ ਹੋਰ ਸਰ੍ਹੋਂ ਆਏ ਉਹਨਾਂ ਨੂੰ ਹਜਾ ਫਲੀਆਂ, ਹਜਾ ਫੁੱਲ ਵੀ ਨਹੀਂ ਆਇਆ ਹੋਣਾ, ਤਾਂ ਕਰਕੇ ਛੇਤੀ ਉਹ ਪੱਕ ਹੋ ਜਾਣੀ ਤੇ ਵੱਢ ਵੀ ਛੇਤੀ ਹੋ ਜਾਣੀ। ਤੇ ਇੱਧਰ ਵਾਲੀ ਵੀ ਕਣਕ ਦਾ ਘਾਹ ਜਿਹਾ ਐਨ ਗੁੱਲੀ ਡੰਡਾ ਫੂਕ ਕੇ ਰੱਖਤਾ ਦਵਾਈ ਨੇ। ਤੇ ਆਹ ਦਿਖਾਉਂਦੇ ਜੀ ਤੁਹਾਨੂੰ ਕੋਲ ਤੋਂ। ਆਹ ਦੇਖੋ ਜੀ ਗੁੱਲੀ ਡੰਡੇ ਦਾ ਹਾਲ, ਸਾਰਾ ਗੁੱਲੀ ਡੰਡਾ ਖਤਮ ਕਰਤਾ। ਤੇ ਵਿੱਚ ਜਿਹੜੀ ਪਾਲਕ ਬੂਟੇ ਜਿਹੀ ਦੀ ਹੋਰ ਚੌੜੇ ਪੱਤੇ ਵਾਲਾ ਘਾਹ ਤਾਂ ਉਹ ਵੀ ਐਨ ਖਤਮ ਹੋ ਗਿਆ ਜੀ। ਤੇ ਬਾਕੀ ਤਕਰੀਬਨ ਪੱਤਾ ਵੀ ਹੁਣ ਬੂਟੇ ਦਾ ਮਾੜਾ ਮੋਟਾ ਹੀ ਰਹਿ ਗਿਆ, ਦਸ ਕੁ ਪਰਸੈਂਟ ਹੀ ਰਹਿ ਗਿਆ ਜੀ ਬੂਟੇ ਪਰ ਪੱਤਾ, ਕਿਉਂਕਿ ਦਸੰਬਰ ਮਹੀਨਾ ਵੀ ਖਤਮ ਹੋਣੇ ਵਾਲਾ ਹੀ ਹੈ। ਹੁਣ ਸ਼ਹੀਦੀ ਦਿਹਾੜੇ ਚੱਲਦੇ, ਤੁਹਾਨੂੰ ਸਭ ਨੂੰ ਪਤਾ ਹੀ ਹੈ।
ਤੇ ਬਾਕੀ ਡੇਢ ਕੁ ਮਹੀਨੇ ਦੋ ਮਹੀਨੇ ਤੱਕ ਪੱਤਾ ਇਹਨੂੰ ਨਵਾਂ ਆਉਣਾ ਸ਼ੁਰੂ ਹੋ ਜਾਣਾ ਬੂਟੇ ਨੂੰ। ਤੇ ਧੁੰਦ ਦਾ ਦੇਖੋ ਜੀ ਕਿਹੜੇ ਹਿਸਾਬ ਨਾਲ ਧੁੰਦ ਪਈ ਵੀ, ਧੁੰਦ ਐਨ ਪੂਰੀ ਆਲੇ ਦੁਆਲੇ। ਬਾਕੀ ਦੇਖਦੇ ਦੁਪਹਿਰ ਤੱਕ ਟਾਈਮ ਲੱਗ ਗਿਆ, ਜੇ ਤਾਂ ਧੁੱਪ ਚੜ੍ਹ ਗਈ ਤਾਂ ਫਿਰ ਉੱਧਰ ਵਾਲਾ ਰਹਿੰਦਾ ਜੀ ਆਪਣਾ ਉਹ ਖੱਤਾ ਸਿੱਧਾ ਜਿਹੜਾ ਮਸਰੀ ਵਾਲਾ ਖੇਤ ਹੈ, ਇਹਦੇ ਵਿੱਚ ਦੂਜਾ ਛਿੱਟਾ ਲਾਣਾ ਯੂਰੀਏ ਦਾ, ਫਿਰ ਆਪਣਾ ਇਹਦਾ ਵੀ ਕੰਮ ਨਿਬੜ ਜੂਗਾ। ਬਾਕੀ ਥੱਲੇ ਵਾਲੀ ਕਣਕ ਦਾ ਤਾਂ ਆਪਣਾ ਕੰਮ ਨਿਬੜ ਗਿਆ ਤਿੰਨ ਕਿੱਲਿਆਂ ਦਾ, ਪਾਣੀ ਵੀ ਲੱਗ ਗਿਆ, ਖਾਦ ਵੀ ਲਾਤੀ, ਸਪਰੇਅ ਵੀ ਹੋ ਗਈ ਵੀ। ਤੇ ਇਹਨੂੰ ਹਜੇ ਪਹਿਲਾ ਛਿੱਟਾ ਹੀ ਲਾਇਆ, ਇਹਨੂੰ ਇੱਕ ਪਾਣੀ ਲਾ ਕੇ ਉਹਤੇ ਬਾਅਦ ਇਹਨੂੰ ਯੂਰੀਆ ਲਾਵਾਂਗੇ। ਸਪਰੇਅ ਇਹਨੂੰ ਅਸੀਂ ਪਹਿਲਾਂ ਹੀ ਕਰਤੀ ਕਿਉਂਕਿ ਕੱਖ ਜ਼ਿਆਦਾ ਤੇ ਇਹਦੇ ਵਿੱਚ। ਤੇ ਤੇ ਬਾਕੀ ਵਿੱਚ ਕਲਿੱਪ ਜੋੜਦੇ ਆ ਜੀ ਅਸੀਂ ਆਪਣੀ ਬਾਗਬਾਨੀ ਦਾ, ਜਿਹੜਾ ਖੇਤਾਂ ਵਿੱਚ ਵੱਟਾਂ ਪਰ ਅਸੀਂ ਸਬਜ਼ੀਆਂ ਸੁਬਜ਼ੀਆਂ ਲਾਈਆਂ ਵਾ ਜਿੰਨੀਆਂ ਵੀ, ਉਹ ਵੀ ਕਲਿੱਪ ਲਾ ਦਾਂਗੇ। ਤੇ ਆ ਗਈ ਜੀ ਆਪਣੀ ਗਾਜਰਾਂ ਦੀ ਵੱਟ ਸਰ੍ਹੋਂ ਦੇ ਨਾਲ ਨਾਲ, ਤੇ ਉਹ ਅੱਗੇ ਹੈਗਾ ਜੀ ਆਪਣਾ ਧਨੀਆ, ਕਿਉਂਕਿ ਇਹਦਾ ਤੇਲ ਬਹੁਤ ਪਈ ਵੀ। ਤੇ ਬਾਕੀ ਜਿਹੜੀ ਅਸੀਂ ਝੱਟ ਪੱਟ ਮਾਰੀ ਤੀ ਜੀ ਖਾਲੀਆਂ ਦੇ ਵਿੱਚ ਆਲੂਆਂ ਵਾਲੀ 'ਚ, ਪੂਰਾ ਅਸਰ ਹੈ, ਐਨ ਖਾਲੀਆਂ ਸਾਫ਼ ਪਈਆਂ। ਤੇ ਬਾਕੀ ਅੱਗੇ ਦੀ ਦੇਖਿਓ ਤੁਸੀਂ ਵੀਡੀਓ, ਪੂਰੀ ਵੱਟ ਆਪਣੀ ਸੌਂਫ ਦੀ ਖੜੀ ਇਹ। ਤੇ ਬਰਸੀਨ ਜਿਹਾ ਉੱਠਿਆ ਨਹੀਂ ਹੈਗਾ ਐਤਕੀ ਇੰਨਾ। ਬਾਕੀ ਸਰ੍ਹੋਂ ਦੀ ਤਾਂ ਸੋਹਣੀ ਵਾਢ ਹੋ ਗਈ। ਤੇ ਇੱਧਰ ਆ ਗਏ ਜੀ ਆਪਣੇ ਚੁਕੰਦਰਾਂ ਦੀ ਵੱਟ। ਦੇਖ ਲਓ ਬੀਜ ਬੀਜ ਦਾ ਫਰਕ ਹੈ ਜੀ। ਇਹ ਹੈਗਾ ਪੰਜਾਹ ਰੁਪਏ ਦਾ ਪੈਕਟ ਮਿਲਿਆ ਤਾਂ ਸਾਨੂੰ, ਤੇ ਜਿਹੜਾ ਉਹ ਪਰਲੀ ਸਾਈਡ ਜਵੀ ਦੇ ਨਾਲ ਲਾਇਆ ਵਾ ਕਿਆਰਾ ਜੀ, ਉਹ ਮਿਲਿਆ ਤਾਂ ਵੀਹ ਰੁਪਏ ਦਾ ਪੈਕਟ। ਇਹ ਹਾਈਬ੍ਰਿਡ ਦਾ, ਉਹ ਦੇਸੀ ਜਿਹਾ ਹੀ ਹੈ। ਨਾਲੇ ਬਾਅਦ ਵਿੱਚ ਲਾਇਆ ਜੀ ਇਹ, ਉਹਦੇ ਨਾਲੋਂ ਪਹਿਲਾਂ ਹੋ ਜਾਣੇ ਇਹ, ਕਿਉਂਕਿ ਪੱਤੇ ਦੇ ਉਹ ਦੇਖ ਕੇ ਪਤਾ ਲੱਗਦਾ ਪੱਤਾ ਬਹੁਤ ਵਧੀਆ ਤੁਰਿਆ ਵਾ ਉਹਦਾ, ਹੈ ਜਮਾਂ ਹੀ ਛੋਟਾ ਛੋਟਾ ਪੱਤਾ ਉਹਦਾ। ਤੇ ਬਾਕੀ ਆਪਣੀਆਂ ਆ ਗਈਆਂ ਜੀ ਇੱਧਰ ਗਾਜਰਾਂ। ਲਓ ਜੀ ਗਾਜਰਾਂ ਵੀ ਆਪਣੀਆਂ ਐਨ ਪੂਰੀਆਂ ਖੜੀਆਂ। ਤੇ ਆਹ ਵੀ ਵੱਟ ਆਪਣੀ ਗਾਜਰਾਂ ਦੀ ਹੈ। ਆਹ ਦੇਖੋ ਜੀ ਸਿਰੇ ਤੇ ਸਿਰੇ ਨੂੰ। ਤੇ ਇੱਕ ਵੱਟ ਆਪਾਂ ਉੱਧਰ ਲਾਈ ਵੀ ਉਹ ਪਰ ਸਰ੍ਹੋਂ ਦੇ ਨਾਲ ਗਾਜਰਾਂ ਦੀ। ਤੇ ਬਾਕੀ ਇੱਧਰ ਬਾਗਬਾੜੀ ਆਪਣੀ। ਆਹ ਦੇਖੋ ਜੀ ਮੂਲੀਆਂ ਆਪਣੀਆਂ ਵਾਧੂ ਹੈ ਜੀ ਖੜੀਆਂ, ਆਹ ਵੀ ਪੱਕ ਗਈਆਂ ਮੂਲੀਆਂ ਇੱਦੀ।
ਤੇ ਇੱਧਰ ਪਾਣੀ ਆਉਂਦਾ ਜੀ, ਇੱਧਰ ਤੇ ਦੇਖਦੇ, ਉੱਧਰ ਸ਼ਾਇਦ ਨੱਕਾ ਨਾ ਖੁੱਲ੍ਹਾ ਹੋਵੇ। ਤੇ ਬਾਕੀ ਆਪਣੀ ਗੋਭੀ ਹੈ ਜੀ, ਆਹ ਆ ਗਈ ਵੀ। ਗੋਭੀ ਵੀ ਆਪਣੀ ਸੋਹਣੀ ਆ, ਫੁੱਲ ਲੱਗ ਪਿਆ ਵੀ ਇਹਨੂੰ ਪੈਣ ਗੋਭੀ ਨੂੰ ਵੀ। ਉਹ ਦੇਖੋ, ਦਿਖਾਉਂਦੇ ਤੁਹਾਨੂੰ ਜ਼ੂਮ ਕਰਕੇ। ਆਹ ਦੇਖੋ ਜੀ, ਗੋਭੀ ਵਧੀਆ ਜੀ, ਇੰਨੀ ਕੁ ਆਪਣੀ ਲਾਤੀ ਦੀ ਆਪਣੀ ਖਾਣ ਜੋਗੀ ਘਰ ਦੀ ਸਬਜ਼ੀ। ਤੇ ਇੱਧਰ ਆ ਗਈ ਜੀ ਅਗਲੀ ਆਈਟਮ, ਉਹ ਚਿੱਟੇ ਬੈਂਗਣ ਲਾਏ ਵੀ ਜੀ ਇੱਕ ਬੂਟਾ। ਤੇ ਬੈਂਗਣ ਆਪਾਂ ਨੇ ਪੋਲਟਰੀ ਫਾਰਮ ਦੇ ਬੈਕ ਸਾਈਡ ਵੀ ਲਾਏ ਵੇ, ਆਹ ਲਾਈਨ ਸਿੱਧੀ ਨਾਲ ਨਾਲ। ਤੇ ਆਹ ਮਿਰਚਾਂ ਲਾਈਆਂ ਵਾ। ਤੇ ਆਹ ਖੜੀ ਜੀ ਆਪਣੀ ਬਰੋਕਲੀ, ਜਿਹੜੀ ਉੱਧਰ ਅਸੀਂ ਲਸਣ ਦੇ ਵਿੱਚ ਲਾਈ, ਇਹ ਪਹਿਲਾਂ ਲਾਤੀ ਤੀ ਇੱਥੇ। ਤੇ ਬਾਕੀ ਇੱਧਰ ਲਸਣ ਹੈ ਜੀ ਆਪਣਾ। ਮਤਲਬ ਥੋੜ੍ਹੀ ਥੋੜ੍ਹੀ ਆਈਟਮਾਂ ਹਰੇਕ ਚੀਜ਼ ਲਾਈ ਵੀ ਹੈ ਜੀ ਆਪਣੀ ਘਰ ਦੀ। ਬਾਕੀ ਘਰਾਂ ਵੀ ਸਬਜ਼ੀ ਬਹੁਤ ਹੈ ਖੜੀ, ਉਹ ਵੀ ਤੁਹਾਨੂੰ ਦਿਖਾਵਾਂਗੇ ਘਰਾਂ, ਪਾਲਕ, ਮੇਥੀ ਮੂਥੀ ਵਗੈਰਾ ਸਾਰਾ ਕੁਛ ਹੈ, ਧਨੀਆ ਧੁਨੀਆ। ਬਾਕੀ ਧਨੀਆ ਆਪਾਂ ਨੇ ਖੇਤਾਂ 'ਚ ਵੀ ਲਾਇਆ ਵਾ ਏ। ਤੇ ਚਾਬੀ ਚੱਕਦੇ ਆ ਪਹਿਲਾਂ, ਉੱਧਰ ਨੱਕਾ ਖੁੱਲ੍ਹਾ ਲੱਗਦਾ, ਦੇਖ ਕੇ ਆਉਂਦੇ ਜੀ। ਤੇ ਬਾਕੀ ਚੱਲਦੇ ਜੀ ਕੰਮ ਕਾਰ। ਕੱਲ੍ਹ ਆਪਾਂ ਨੇ ਯੂਰੀਆ ਆਪਣੀ ਇੱਧਰ ਇੱਧਰ ਗਿਰ ਗਈ ਤੀ ਆ ਸਾਰਾ, ਤੇ ਆ ਇੱਕ ਰਹਿੰਦਾ ਜੀ ਖੇਤ ਇੱਧਰ ਵਾਲਾ, ਸੱਚ ਕਿਆਰਾ ਇੱਕ ਰਹਿੰਦਾ ਯੂਰੀਆ ਨੂੰ, ਕਿਉਂਕਿ ਯੂਰੀਆ ਆਪਣੀ ਇੱਕੇ ਥੈਲਾ ਲਿਆਂਦਾ ਤਾ, ਚਾਰ ਕਨਾਲ ਉੱਧਰ ਪਾਈ ਜੀ, ਪੰਜ ਕਨਾਲ ਦਾ ਖੇਤ ਆਪਣਾ ਆਹ ਏ, ਚਾਰ ਕੁ ਕਨਾਲ 'ਚ ਗਿਰ ਗਈ ਤੀ। ਕਿੱਲੇ ਦੀ ਥੈਲਾ ਹੀ ਪੈਂਦਾ ਜੀ ਕਿੱਲੇ 'ਚ, ਕਿਉਂਕਿ ਹੁਣ ਆਉਂਦਾ ਵੀ ਪੰਤਾਲੀ ਕਿੱਲੋ ਦਾ, ਅੱਗੇ ਪੰਜਾਹ ਦਾ ਆਉਂਦਾ ਤਾ, ਇਹੀ ਫਰਕ ਪੈਂਦਾ। ਤੇ ਬਾਕੀ ਇੱਥੇ ਕੰਨੂੰ ਪਾਣੀ ਜਿਹਾ ਲੀਕ ਹੋਈ ਜਾਂਦਾ ਇਹਦਾ। ਤੇ ਆਹ ਜਾਂਦਾ ਜੀ ਆਪਣਾ ਇੱਧਰ ਥੋੜ੍ਹਾ ਥੋੜ੍ਹਾ ਪਾਣੀ ਛੱਡਿਆ ਵਾ, ਉੱਧਰ ਬਰਸੀਨ ਨੂੰ ਜਾਂਦਾ ਜੀ ਇਹ। ਤੇ ਜਿੱਥੇ ਜਿੱਥੇ ਡਬਲ ਫਾਂਟ ਵੱਜੀ ਵੀ ਜੀ ਸਪਰੇਅ ਦੀ, ਉੱਥੇ ਉੱਥੇ ਪੀਲੀ ਹੋਈ ਵੀ ਹੈ ਕਣਕ। ਤੇ ਬਾਕੀ ਆਲੇ ਦੁਆਲੇ ਸਭ ਪਾਣੀ ਉੱਧਰ ਲੱਗੇ ਵੀ, ਉਹ ਦੇਖੋ ਸਾਹਮਣੇ, ਉਹ ਵੀ ਲੱਗੇ ਪਾਣੀ ਲਾਉਣ ਆਪਣਾ ਬੂਟਿਆਂ ਨੂੰ ਤੇ ਨਾਲੇ ਕਣਕ ਨੂੰ। ਆਹ ਬੂਟੇ ਆਪਣੇ ਸਭ ਤੋਂ ਵਧੀਆ ਤੁਰੇ ਵੇ। ਇਹਦਾ ਤਿੰਨ ਸਾਲ ਦਾ ਬੂਟਾ ਹੋਣਾ ਜੀ ਇਹ। ਇਹਦਾ ਬਾਇਆ ਬਹੁਤ ਰੱਖਿਆ ਵਾ ਸੀ, ਘੱਟੋ ਘੱਟ ਵੀ ਚੌਵੀ ਫੁੱਟ ਲਾਈਨ ਤੋਂ ਲਾਈਨ ਦੀ ਦੂਰੀ ਹੈ ਇਹਦੀ। ਬਾਕੀ ਛੇ ਸਾਢੇ ਛੇ ਫੁੱਟ ਪਰ ਬੂਟਾ ਹੈ ਆਪਣਾ ਖੜਾ। ਬਾਕੀ ਠੀਕ ਹੈ ਜੀ, ਵਧੀਆ ਚੱਲਿਆ ਵਾ।